ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਾਡਾ ਆਹ ਪਹਿਲਾ ਬਲੌਗ ਹੈ। ਅਸੀਂ ਟੈਂਟ ਲਗਾਉਣ ਜਾ ਰਹੇ ਹਾਂ ਹੁਣ ਪਿੰਡ ਕਮਾਲ। ਗੱਡੀ ਦੇ ਵਿੱਚ ਸਮਾਨ ਸਾਰਾ ਲੋਡ ਹੋ ਗਿਆ ਤੇ ਹੁਣ ਸਾਡੀਆਂ ਤਿਆਰੀਆਂ ਨੇ ਜਾਣ ਦੀਆਂ। ਓਕੇ। ਤੇ
ਕਮਾਲ ਦੇ ਪਿੰਡ ਜਾ ਕੇ ਪਹੁੰਚ ਕੇ ਤੁਹਾਨੂੰ ਗੁਰੂ ਘਰ ਦਿਖਾਵਾਂਗੇ ਕਿੱਥੇ ਟੈਂਟ ਲੱਗਿਆ।
ਹੁਣ ਆਪਾਂ ਪਿੰਡ ਕਮਾਲ ਪਹੁੰਚ ਗਏ ਆ ਤੇ ਆਹ ਪਿੰਡ ਕਮਾਲ ਦਾ ਗੁਰੂ ਘਰ ਆ, ਕਿੱਥੇ ਆਪਾਂ ਟੈਂਟ ਲਗਾਉਣਾ ਉਹ ਸਾਹਮਣੇ ਉੱਪਰ ਨਿਸ਼ਾਨ ਸਾਹਿਬ ਕੋਲੇ, ਤੇ ਆਹ ਸਾਰੀ ਜਗ੍ਹਾ ਤੇ ਆਪਾਂ ਟੈਂਟ ਲਗਾਉਣਾ ਜੀ।
ਠੀਕ ਹੈ ਜੀ।
ਹੁਣ ਆਪਾਂ ਟੈਂਟ ਲਗਾ ਕੇ ਤੁਹਾਨੂੰ ਦਿਖਾਵਾਂਗੇ ਕਿਵੇਂ ਟੈਂਟ ਲਗਾਇਆ ਜਾਂਦਾ। ਇਹ ਸਟੈਂਡ ਵਾਲਾ ਟੈਂਟ ਆ, ਸਾਰਾ ਸਾਰਾ ਸਟੈਂਡ ਵਾਲਾ ਟੈਂਟ ਹੈ ਜੀ।
ਲਾ ਲਓ ਕਾਕਾ।
ਕੋਈ ਪੋਲ ਗੱਡਣ ਦੀ ਲੋੜ ਨਹੀਂ ਆ, ਸਿੱਧਾ ਫਰਸ਼ ਤੇ ਖੜਾ ਹੋ ਜਾਂਦਾ।
ਚੱਲ।
ਟੈਂਟ ਦਾ ਨਕਸ਼ਾ ਬਿਲਕੁਲ ਤਿਆਰ ਹੋ ਗਿਆ ਜੀ ਤੇ ਆਪਾਂ ਬਸ ਹੁਣ ਸਟੈਂਡ ਸਾਰਾ ਖੜਾ ਕਰ ਲੈਣਾ ਟੈਂਟ ਵਾਲਾ। ਤੁਹਾਨੂੰ ਸਾਰਾ ਸਟੈਂਡ ਖੜਾ ਕਰਤਾ ਜਦੋਂ ਦਿਖਾਵਾਂਗੇ।
ਖੜ ਜੂ ਜੀ।
ਇਹ ਸਟੈਂਡ ਆ ਗਿਆ, ਆਪੇ ਖੜ ਜੂਗੀ।
ਹੂੰ। ਏ।
ਨਹੀਂ, ਮੈਨੂੰ ਫੋਨ ਲਾ ਦੇਣਾ ਤਾਂ।
ਦੂਈ।
ਇੱਥੇ ਲੈ ਕੇ ਆਣਾ।
ਨਹੀਂ ਨਹੀਂ।
ਸਾਡਾ ਟੈਂਟ ਸਾਰਾ ਰੈਡੀ ਹੋ ਗਿਆ ਜੀ ਤੇ ਪੱਖੇ ਪੁੱਖੇ ਲੱਗ ਗਏ ਤੇ ਵਿਛਾਈ ਮੈਟਿੰਗ ਹੋ ਗਈ ਸਾਰੀ ਨੀਚੇ ਤੇ ਉੱਪਰ ਚਿੱਟੀਆਂ ਚਾਦਰਾਂ ਲੱਗ ਗਈਆਂ। ਸਾਡੇ ਵੱਲੋਂ ਟੈਂਟ ਸਾਰਾ ਰੈਡੀ ਹੈ ਜੀ। ਜੇ ਸਾਡਾ ਕੰਮ ਸਾਰਿਆਂ ਨੂੰ ਵਧੀਆ ਲੱਗਦਾ ਤਾਂ ਸਾਡੇ ਪੇਜ ਨੂੰ ਫੋਲੋ ਕਰਿਓ ਤੇ ਵੀਡੀਓ ਸ਼ੇਅਰ ਕਰਿਓ ਜੀ। ਸਾਰਿਆਂ ਦਾ ਧੰਨਵਾਦ ਜੀ।